ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਜੋ ਅੱਜ ਆਪਾਂ ਪਾਵਨ ਪਵਿੱਤਰ ਅੰਗ 228 ਤੇ ਸੁਭਾਏਮਾਨ ਸ਼ਬਦ ਪੜ੍ਹਿਆ ਹੈ, ਉਹ ਸ਼ਬਦ ਗੌੜੀ ਬੈਰਾਗਣ ਮਹੱਲਾ ਪਹਿਲਾ ਗੌੜੀ ਰਾਗ ਅੰਦਰ ਹੈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਹੈ। ਆਓ ਸਮਝਦੇ ਹਾਂ ਸਤਿਗੁਰੂ ਕੀ ਕਹਿੰਦੇ ਨੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਹੀ ਮਿਲਦਾ ਹੈ। ਗੁਰਬਾਣੀ ਦੀ ਕਿਰਪਾ ਨਾਲ ਹੀ ਮਿਲਣਾ ਅਕਾਲ ਪੁਰਖ ਵਾਹਿਗੁਰੂ ਨੇ। ਸਤਿਗੁਰੂ ਕੌਣ ਹੈ? ਸ਼ਬਦ ਗੁਰੂ। ਸ਼ਬਦ ਗੁਰੂ ਦੇ ਰਾਹੀਂ ਹੀ ਪ੍ਰਭੂ ਪਰਮਾਤਮਾ ਨੇ ਮਿਲਣਾ ਹੈ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਜਿਉ ਗਾਈ ਕੋ ਗੋਇਲੀ ਰਾਖੇ ਕਰ ਸਾਰਾ। ਮਹਾਰਾਜ ਕਹਿੰਦੇ ਜਿਵੇਂ ਗਵਾਲਾ ਗਾਈਆਂ ਦੀ ਰਾਖੀ ਕਰਦਾ ਹੈ, ਤਿਵੇਂ ਤੂੰ ਸੰਭਾਲ ਕਰਕੇ ਜੀਵਾਂ ਦੀ ਰਾਖੀ ਕਰਦਾ ਹੈ। ਉਦਾਹਰਨਾਂ ਦਿੱਤੀ ਹੈ, ਗਾਈਆਂ ਦੀ ਸਾਂਭ ਸੰਭਾਲ ਕਰਦਾ ਨਾ ਗਵਾਲਾ, ਜਿਹਦੀਆਂ ਗਾਈਆਂ ਰੱਖੀਆਂ ਵਾ, ਡੇਅਰੀ ਫਾਰਮ ਵੀ ਕਹਿ ਦਿੰਦੇ ਅੱਜ ਕੱਲ੍ਹ ਆਪਾਂ ਵੀ, ਗਾਈਆਂ ਬਹੁਤ ਸਾਰੀਆਂ ਰੱਖੀਆਂ ਤੇ ਬੜੀ ਸੰਭਾਲ ਕਰਦਾ। ਅੱਜ ਕੱਲ੍ਹ ਬੜਾ ਉਹਨਾਂ ਦਾ ਖਿਆਲ ਰੱਖਿਆ ਜਾਂਦਾ, ਫੁਆਰੇ ਚੱਲਦੇ ਆ, ਨਾਲ ਪੱਖਾ ਚੱਲਦਾ, ਉਹੋ ਜਿਹਾ ਸਿਸਟਮ ਬਣਾਇਆ, ਅੱਗੇ ਦੀ ਅੱਗੇ ਤੁਰੀਆਂ ਆਉਂਦੀਆਂ ਪਸ਼ੂ ਉਹ, ਤੇ ਉੱਪਰ ਪਾਣੀ ਦੀ ਵਰਖਾ ਹੋ ਜਾਂਦੀ ਆ ਫੁਆਰੇ ਰਾਹੀਂ, ਤੇ ਅੱਗੇ ਤੁਰਦੀ ਆ ਤੇ ਅੱਗੇ ਪੱਖੇ ਦੀ ਹਵਾ ਲੱਗਦੀ ਆ। ਇਸ ਤਰ੍ਹਾਂ ਸਾਰਾ ਦਿਨ ਚੱਲਦੀਆਂ ਰਹਿੰਦੀਆਂ। ਜਿਵੇਂ ਮਹਾਰਾਜ ਕਹਿੰਦੇ ਗਵਾਲਾ ਗਾਈਆਂ ਦੀ ਰਾਖੀ ਕਰਦਾ, ਸੰਭਾਲ ਕਰਦਾ, ਉਵੇਂ ਹੀ ਅਕਾਲ ਪੁਰਖ ਵਾਹਿਗੁਰੂ ਸਾਰੇ ਸੰਸਾਰ ਦੀ ਰਾਖੀ ਸੰਭਾਲ ਕਰਦਾ ਹੈ, ਸਾਰੇ ਸੰਸਾਰ ਦੀ। ਅਹਿਨਸ ਪਾਲੇ ਰਾਖ ਲਹੇ ਆਤਮ ਸੁਖ ਧਾਰਾ। ਮਹਾਰਾਜ ਕਹਿੰਦੇ ਦਿਨ ਰਾਤ ਜੀਵਾਂ ਨੂੰ ਪਾਲਦਾ ਹੈ, ਰਾਖੀ ਕਰਦਾ ਹੈ ਤੇ ਆਤਮਿਕ ਸੁੱਖ ਬਖਸ਼ਦਾ ਹੈ। ਇਤ ਉਤ ਰਾਖੋ ਦੀਨ ਦਿਆਲਾ, ਤੋ ਸਰਣਾਗਤ ਨਦਰ ਨਿਹਾਲਾ। ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਭੂ, ਲੋਕ ਪਰਲੋਕ ਵਿੱਚ ਮੇਰੀ ਰੱਖਿਆ ਕਰ। ਮੈਂ ਤੇਰੀ ਸ਼ਰਨ ਆਇਆ ਹਾਂ, ਮਿਹਰ ਦੀ ਨਿਗਾਹ ਨਾਲ ਮੇਰੇ ਵੱਲ ਵੇਖ ਵਾਹਿਗੁਰੂ। ਇਹ ਅਰਦਾਸ ਰੂਪੀ ਸ਼ਬਦ ਆ ਜੀ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਜਹ ਦੇਖੂੰ ਤਹ ਰਬ ਰਹੇ ਰਖ ਰਾਖਣਹਾਰਾ। ਹੇ ਰੱਖਣਹਾਰ ਪ੍ਰਭੂ, ਮੈਂ ਜਿੱਧਰ ਤੱਕਦਾ ਹਾਂ ਉੱਧਰ ਹੀ ਹਰ ਥਾਂ ਤੂੰ ਮੌਜੂਦ ਹੈ ਤੇ ਸਭ ਦਾ ਰਾਖਾ ਹੈ।
ਤੂੰ ਦਾਤਾ ਭੁਗਤਾ ਤੂੰ ਹੈ, ਤੂੰ ਪ੍ਰਾਣ ਆਧਾਰਾ। ਤੂੰ ਆਪ ਹੀ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ ਤੇ ਸਭ ਜੀਵਾਂ ਵਿੱਚ ਵਿਆਪਕ ਹੋ ਕੇ ਆਪ ਹੀ ਭੋਗਣ ਵਾਲਾ ਹੈ। ਤੂੰ ਹੀ ਸਭ ਦੀ ਜ਼ਿੰਦਗੀ ਦਾ ਆਸਰਾ ਹੈ। ਕਿਰਤ ਭਇਆ ਅੰਧ ਉਰਦੀ ਬਿਨ ਗਿਆਨ ਵਿਚਾਰਾ। ਮਹਾਰਾਜ ਸਮਝਾਉਣਾ ਕਰਦੇ ਨੇ, ਇਸ ਗਿਆਨ ਤੋਂ ਬਿਨਾਂ, ਵਿਚਾਰ ਤੋਂ ਬਿਨਾਂ ਜੀਵ ਆਪਣੇ ਕੀਤੇ ਕਰਮਾਂ ਦੇ ਇਕੱਠੇ ਹੋਏ ਸੰਸਕਾਰਾਂ ਦੇ ਅਧੀਨ ਕਦੇ ਪਤਾਲ ਵਿੱਚ ਡਿੱਗਦਾ ਹੈ, ਕਦੇ ਆਕਾਸ਼ ਵੱਲ ਚੜ੍ਹਦਾ ਹੈ, ਕਦੇ ਦੁਖੀ, ਕਦੇ ਸੁਖੀ। ਬਿਨ ਉਪਮਾ ਜਗਦੀਸ਼ ਕੀ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ ਵੀ ਆਪਦੇ ਕਰਮਾਂ ਮੁਤਾਬਕ ਤਾਂ ਕਈ ਵਾਰੀ ਪਤਾਲ 'ਚ ਡਿੱਗ ਪੈਂਦਾ, ਬੜਾ ਨੀਵਾਂ ਪੱਧਰ ਹੋ ਜਾਂਦਾ ਵਾ ਆਤਮਿਕ ਜੀਵਨ ਦਾ, ਤੇ ਕਦੀ ਕਦੀ ਬੜਾ ਆਕਾਸ਼ ਵੱਲ ਨੂੰ ਉਡਾਰੀਆਂ ਮਾਰਦਾ, ਉੱਚੇ ਜੀਵਨ ਵਾਲਾ ਆਪਣੇ ਆਪ ਨੂੰ ਸਮਝਣ ਲੱਗ ਜਾਂਦਾ, ਆਪਣੇ ਆਪ ਨੂੰ ਸਮਝਣ ਲੱਗ ਜਾਂਦਾ ਇਨਸਾਨ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ। ਤੇ ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਬਿਨ ਉਪਮਾ ਜਗਦੀਸ਼ ਕੀ ਬਿਨਸੇ ਅੰਧਿਆਰਾ। ਮਹਾਰਾਜ ਕਹਿੰਦੇ, ਪ੍ਰਭੂ ਦੀ ਸਿਫਤ ਸਲਾਹ ਕਰਨ ਤੋਂ ਬਿਨਾਂ ਜੀਵ ਦੀ ਅਗਿਆਨਤਾ ਮਿਟਦੀ ਨਹੀਂ। ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰਨ ਤੋਂ ਬਿਨਾਂ ਅਗਿਆਨਤਾ ਨਹੀਂ ਮਿਟਦੀ, ਇਨਸਾਨ ਨੂੰ ਸੋਝੀ ਨਹੀਂ ਆਉਂਦੀ। ਨਹੀਂ ਤਾਂ ਆਪਣੇ ਆਪ 'ਚ ਹੀ ਆਪਣੇ ਕਰਮਾਂ ਮੁਤਾਬਕ ਹੀ ਕਿਤੇ ਨੀਵੇਂ ਪੱਧਰ 'ਤੇ ਤੇ ਕਿਤੇ ਉੱਚੇ ਪੱਧਰ 'ਤੇ ਜੀਵਨ ਬਤੀਤ ਕਰਦਾ ਹੈ। ਮਹਾਰਾਜ ਸਮਝਾਉਣਾ ਕਰਦੇ ਨੇ, ਜਗ ਬਿਨਸਤ ਹਮ ਦੇਖਿਆ ਲੋਭੇ ਹੰਕਾਰਾ। ਮਹਾਰਾਜ ਕਹਿੰਦੇ ਨਾ, ਨਿੱਤ ਦੇਖੀਦਾ ਹੈ ਕਿ ਜਗਤ ਲੋਭ ਦੇ ਹੰਕਾਰ ਦੇ ਵੱਸ ਹੋ ਕੇ ਆਤਮਿਕ ਮੌਤੇ ਮਰਦਾ ਰਹਿੰਦਾ ਹੈ। ਗੁਰ ਸੇਵਾ ਪ੍ਰਭ ਪਾਇਆ, ਗੁਰ ਸੇਵਾ ਪ੍ਰਭ ਪਾਇਆ, ਸੱਚ ਮੁਕਤ ਦੁਆਰਾ। ਮਹਾਰਾਜ ਸਮਝਾਉਂਦੇ ਨੇ, ਗੁਰੂ ਦੀ ਦੱਸੀ ਸੇਵਾ ਕੀਤਿਆਂ ਸਦਾ ਥਿਰ ਪ੍ਰਭੂ ਮਿਲ ਪੈਂਦਾ ਹੈ ਤੇ ਲੋਭ ਹੰਕਾਰ ਤੋਂ ਖਲਾਸੀ ਦਾ ਰਸਤਾ ਲੱਭ ਪੈਂਦਾ ਹੈ।
ਨਿਜ ਘਰ ਮਹਿਲ ਅਪਾਰ ਕੋ ਅਪਰੰਪਰ ਸੋਈ, ਬਿਨ ਸਬਦੈ ਥਿਰ ਕੋ ਨਹੀਂ ਬੁਝੈ ਸੁਖ ਹੋਈ। ਬੇਅੰਤ ਪ੍ਰਮਾਤਮਾ ਦਾ ਟਿਕਾਣਾ ਆਪਣੇ ਆਪੇ ਹੀ ਵਿੱਚ, ਵਾਹਿਗੁਰੂ, ਬੇਅੰਤ ਪ੍ਰਮਾਤਮਾ ਦਾ ਟਿਕਾਣਾ ਆਪਣੇ ਆਪੇ ਵਿੱਚ ਹੈ, ਆਪਣੇ ਆਪੇ ਵਿੱਚ ਹੈ। ਉਹ ਪ੍ਰਭੂ ਲੋਭ ਹੰਕਾਰ ਆਦਿਕ ਦੇ ਪ੍ਰਭਾਵ ਤੋਂ ਪਰੇ ਤੋਂ ਪਰੇ ਹੈ। ਉਹ ਅਕਾਲ ਪੁਰਖ ਵਾਹਿਗੁਰੂ ਬਹੁਤ ਪਰੇ ਤੋਂ ਪਰੇ ਹੈ ਲੋਭ ਹੰਕਾਰ ਦੇ ਪ੍ਰਭਾਵ ਤੋਂ। ਇਹ ਹੁਣ ਆਪਾਂ ਸਮਝ ਲੈਣੀ ਆ ਗੱਲ ਵੀ ਜੇ ਅਸੀਂ ਲੋਭੀ ਹਾਂ, ਹੰਕਾਰੀ ਹਾਂ, ਤਾਂ ਅਕਾਲ ਪੁਰਖ ਵਾਹਿਗੁਰੂ ਸਾਡੇ ਕੋਲੋਂ ਬਹੁਤ ਪਰੇ ਤੋਂ ਪਰੇ ਆ, ਬੜੀ ਦੂਰ ਆ ਫਿਰ ਸਾਥੋਂ, ਨੇੜੇ ਨਾ ਫਿਰ ਜਾਣੀਏ ਅਸੀਂ, ਕਿਉਂਕਿ ਨਿਕਟ ਬੁੱਝੇ ਬੁਰਾ ਕਿਉ ਕਰੇ। ਮਨੁੱਖ ਜਦੋਂ ਪ੍ਰਭੂ ਪਰਮਾਤਮਾ ਨੂੰ ਨੇੜੇ ਜਾਣਦਾ ਨਾ, ਉਦੋਂ ਕਿਸੇ ਕਿਸਮ ਦਾ ਬੁਰਾ ਨਹੀਂ ਕਰਦਾ। ਜੇ ਅਸੀਂ ਲੋਭੀ ਹੋ ਕੇ, ਹੰਕਾਰੀ ਹੋ ਕੇ ਬੁਰੇ ਕੰਮ ਕਰਦੇ ਹਾਂ, ਤਾਂ ਅਕਾਲ ਪੁਰਖ ਵਾਹਿਗੁਰੂ ਸਾਥੋਂ ਬਹੁਤ ਦੂਰ ਹੈ। ਜਿਵੇਂ ਕੱਲ੍ਹ ਵਾਲੇ ਸ਼ਬਦ 'ਚ ਗੱਲ ਹੋਈ ਸੀਗੀ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਹੰਕਾਰੀਆਂ ਵੱਲੀ ਪਿੱਠ ਕਰ ਲੈਂਦਾ ਅਕਾਲ ਪੁਰਖ ਵਾਹਿਗੁਰੂ, ਗੁਰੂ ਵੀ ਪਿੱਠ ਕਰਦਾ। ਨਾਮਦੇਉ ਮੁਖ ਲਾਇਆ, ਜਿਹੜੇ ਪ੍ਰਭੂ ਪਰਮਾਤਮਾ ਦਾ ਨਾਮ ਜਪਦੇ ਨੇ, ਉਹਨਾਂ ਵੱਲੀ ਮੁਖ ਆ ਉਹਦਾ। ਉਹ ਆਪਣੇ ਸਨਮੁਖ ਰੱਖਦਾ, ਆਪਦੇ ਚਰਨਾਂ ਵਿੱਚ ਰੱਖਦਾ ਉਸ ਮਨੁੱਖ ਨੂੰ ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਹੈ। ਅਗਲੇ ਬੰਦ 'ਚ ਮਹਾਰਾਜ ਸਮਝਾਉਣਗੇ, ਨਿਜ ਘਰ ਮਹਿਲ ਅਪਾਰ ਕੋ ਅਪਰੰਪਰ ਸੋਈ, ਬਿਨ ਸ਼ਬਦੈ ਥਿਰ ਕੋ ਨਹੀਂ ਬੁਝੇ ਸੁਖ ਹੋਈ। ਪਹਿਲਾਂ ਆਪਾਂ ਸਮਝ ਲਿਆ, ਬੇਅੰਤ ਪ੍ਰਮਾਤਮਾ ਦਾ ਟਿਕਾਣਾ ਆਪਣੇ ਆਪੇ ਵਿੱਚ ਹੈ। ਉਹ ਪ੍ਰਭੂ ਲੋਭ ਹੰਕਾਰ ਆਦਿਕ ਦੇ ਪ੍ਰਭਾਵ ਤੋਂ ਪਰੇ ਤੋਂ ਪਰੇ ਹੈ। ਕੋਈ ਵੀ ਜੀਵ ਗੁਰੂ ਦੇ ਸ਼ਬਦ ਵਿੱਚ ਜੁੜਨ ਤੋਂ ਬਿਨਾਂ ਉਸ ਸਰੂਪ ਵਿੱਚ ਸਦਾ ਟਿਕਵਾਂ ਨਹੀਂ ਹੋ ਸਕਦਾ, ਸਦਾ ਟਿਕ ਨਹੀਂ ਸਕਦਾ। ਜਿਹੜਾ ਮਨੁੱਖ ਗੁਰੂ ਦੇ ਸ਼ਬਦ ਨੂੰ ਸਮਝਦਾ ਹੈ, ਉਸ ਨੂੰ ਆਤਮਿਕ ਆਨੰਦ ਮਿਲਦਾ ਹੈ। ਗੁਰਬਾਣੀ ਦਾ ਫੈਸਲਾ ਜੀ ਇਹ। ਕਿਆ ਲੈ ਆਇਆ ਲੈ ਜਾਏ ਕਿਆ, ਫਾਸੇ ਜਮ ਜਾਲਾ। ਮਹਾਰਾਜ ਕਹਿੰਦੇ, ਹੇ ਜੀਵ, ਨਾ ਤੂੰ ਕੋਈ ਧਨ ਪਦਾਰਥ ਆਪਣੇ ਨਾਲ ਲੈ ਕੇ ਆਇਆ ਹੈ, ਜਗਤ ਵਿੱਚ ਆਇਆ ਹੈ, ਨਾ ਤਾਂ ਕੋਈ ਧਨ ਪਦਾਰਥ, ਮਹਾਰਾਜ ਕਹਿੰਦੇ, ਜਗਤ ਵਿੱਚ ਲੈ ਕੇ ਆਇਆ ਤੂੰ।
ਤੇ ਨਾ ਹੀ ਇੱਥੋਂ ਕੋਈ ਮਾਲ ਧਨ ਲੈ ਕੇ ਜਾਏਗਾ। ਬੇਅਰਥ ਹੀ ਮਾਇਆ ਮੋਹ ਦੇ ਕਾਰਨ ਜਮ ਦੇ ਜਾਲ ਵਿੱਚ ਫਸ ਰਿਹਾ ਹੈ। ਮਹਾਰਾਜ ਕਹਿੰਦੇ ਬੇਅਰਥ ਹੀ ਆ ਮੋਹ ਮਾਇਆ ਦੇ ਜਾਲ ਵਿੱਚ ਫਸੀ ਜਾਂਦਾ ਇਨਸਾਨ, ਵੀ ਨਾ ਤਾਂ ਕੋਈ ਇਨਸਾਨ ਲੈ ਕੇ ਆਇਆ ਕੋਈ ਜਨਮ ਤੋਂ ਵੀ ਕਿ ਨਾਲ ਲੈ ਆਇਆ ਚੀਜ਼ ਵਸਤੂ ਪਦਾਰਥ, ਤੇ ਨਾ ਜਾਣ ਲੱਗਾ ਕੋਈ ਲੈ ਕੇ ਗਿਆ, ਤੇ ਫਿਰ ਤੂੰ ਐਵੇਂ ਹੀ ਮੋਹ ਜਾਲ ਦੇ ਵਿੱਚ ਮਹਾਰਾਜ ਕਹਿੰਦੇ ਫਸਿਆ ਹੋਇਆ ਪ੍ਰਭੂ ਪਰਮਾਤਮਾ ਨਾਲੋਂ ਟੁੱਟੀ ਜਾਂਦਾ। ਐਵੇਂ ਹੀ ਮਹਾਰਾਜ ਕਹਿੰਦੇ ਜਮਾਂ ਦੇ ਜਾਲ ਵਿੱਚ ਫਸ ਰਿਹਾ ਐਵੇਂ ਹੀ। ਸਮਝ ਮਨੁੱਖ ਸਮਝ, ਮਹਾਰਾਜ ਕਹਿੰਦੇ ਸਮਝ, ਨਾ ਤਾਂ ਤੂੰ ਜਨਮ ਤੋਂ ਕੁਛ ਲੈ ਕੇ ਆਇਆ ਤੇ ਨਾ ਜਾਣ ਲੱਗੇ ਲੈ ਕੇ ਜਾਣਾ। ਗੁਜਰਾਨ ਮੁਤਾਬਕ ਵਾਹਿਗੁਰੂ ਦੀ ਕਿਰਪਾ ਨਾਲ ਬਥੇਰਾ ਕੁਛ ਆ। ਜੇ ਹੁਣ ਲੱਖ, 1.5 ਲੱਖ, 2 ਲੱਖ ਵੀ ਤਨਖਾਹ ਹੈਗੀ ਆ ਕਈਆਂ ਦੀ, ਜਿਹੜੇ ਸਰਕਾਰੀ ਅਫਸਰ ਨੇ, ਤੇ ਲਾਲਚ ਫੇਰ ਨਹੀਂ ਛੱਡਿਆ। ਮਹਾਰਾਜ ਉਹ ਸਮਝਾਉਣਾ ਕਰਦੇ ਨੇ ਵੀ ਭਾਈ ਤੂੰ ਨਾ ਤਾਂ ਕੁਛ ਨਾਲ ਲੈ ਕੇ ਆਇਆ ਤੇ ਨਾਲ ਤੂੰ ਨਾ ਲੈ ਕੇ ਜਾਣਾ, ਨਾਲ ਲੈ ਕੇ ਜਾਣਾ ਕੁਝ, ਵੀ ਐਵੇਂ ਲਾਲਚ ਵੱਸ ਹੋ ਕੇ ਜਮਾਂ ਦੇ ਜਾਲ ਵਿੱਚ ਨਾ ਫਸ। ਅਗਲੇ ਬੰਦ 'ਚ ਮਹਾਰਾਜ ਸਮਝਾਉਂਦੇ ਨੇ, ਡੋਲ ਬੱਧਾ ਕਸ ਜੇਵਰੀ ਆਕਾਸ ਪਤਾਲਾ। ਜਿਵੇਂ ਰੱਸੀ ਨਾਲ ਬੱਧਾ ਹੋਇਆ ਡੋਲ, ਸਮਝਦੇ ਨਾ ਆਪਾਂ ਨੇ ਆਪਣੇ ਵਾਲੀ ਭਾਸ਼ਾ 'ਚ ਆਪਾਂ ਤਾਂ ਸਮਝਦੇ ਹਾਂ ਡੋਲ। ਆਪਾਂ ਖੂਹਾਂ 'ਚੋਂ ਪਾਣੀ ਵੀ ਕੱਢਦੇ ਰਹੇ ਹਾਂ, ਕਿਉਂਕਿ 70 ਦਾ ਮੇਰਾ ਜਨਮ ਆ, ਕਿਉਂਕਿ ਖੂਹਾਂ 'ਚੋਂ ਪਾਣੀ ਕੱਢਿਆ ਜੀ ਅਸੀਂ ਡੋਲ ਭਰਾ ਕੇ। ਡੋਲ ਦੇ ਨਾਲ, ਰੱਸੇ ਦੇ ਨਾਲ ਜਾਂ ਬਾਲਟੀ ਦੇ, ਵਾਹਿਗੁਰੂ, ਬਾਲਟੀ ਦੇ ਨਾਲ ਜਾਂ ਕਿਸੇ ਕੈਨੀ ਦੇ ਨਾਲ ਰੱਸਾ ਬੰਨ੍ਹ ਲੈਣਾ। ਜੇ ਰੱਸਾ ਵੀ ਨਾ ਹੋਣਾ ਤਾਂ ਪੱਗਾਂ ਜੋੜ ਕੇ ਬੰਨ੍ਹ ਕੇ ਅਸੀਂ ਪਾਣੀ ਕੱਢਦੇ ਰਹੇ ਹਾਂ। ਡੋਲ ਭਰਾਉਣੀ ਉਹਨੂੰ ਕਹਿੰਦੇ ਆ। ਖੂਹ ਦੇ ਵਿੱਚ, ਖੂਹਾਂ ਦੇ ਵਿੱਚੋਂ ਪਾਣੀ ਅਸੀਂ ਕੱਢਿਆ ਜੀ। ਮਹਾਰਾਜ ਸਮਝਾਉਣਾ ਕਰਦੇ ਨੇ, ਡੋਲ ਬੱਧਾ ਕਿਸ ਜੇਵਰੀ ਆਕਾਸ ਪਤਾਲਾ। ਮਹਾਰਾਜ ਕਹਿੰਦੇ ਜਿਵੇਂ ਰੱਸੀ ਨਾਲ ਬੱਧਾ ਹੋਇਆ ਡੋਲ ਕਦੇ ਖੂਹ ਦੇ ਵਿੱਚ ਜਾਂਦਾ ਹੈ, ਕਦੇ ਬਾਹਰ ਆ ਜਾਂਦਾ ਹੈ। ਸਮਝਦੇ ਨਾ ਆਪਾਂ ਤਾਂ, ਆਪਾਂ ਨੂੰ ਪਤਾ ਵੀ ਜਦੋਂ ਪਾਣੀ ਦਾ ਭਰ ਗਿਆ ਉਦੋਂ ਫਿਰ ਬਾਹਰ ਆ ਜਾਂਦਾ, ਤੇ ਜਦੋਂ ਖਾਲੀ ਹੁੰਦਾ ਉਦੋਂ ਡੋਲ ਵਿੱਚ ਭਰਾਇਆ ਜਾਂਦਾ ਸੀ। ਜਦੋਂ ਪਾਣੀ ਨਾਲ ਭਰ ਗਿਆ ਉਦੋਂ ਖਿੱਚ ਕੇ ਬਾਹਰ ਕੱਢ ਲੈਣਾ। ਮਹਾਰਾਜ ਕਹਿੰਦੇ ਜਿਵੇਂ ਰੱਸੀ ਨਾਲ ਬੱਧਾ ਹੋਇਆ ਡੋਲ ਕਦੇ ਖੂਹ ਦੇ ਵਿੱਚ ਜਾਂਦਾ ਹੈ, ਕਦੇ ਬਾਹਰ ਆ ਜਾਂਦਾ ਹੈ, ਤਿਵੇਂ ਤੂੰ ਕਦੇ ਆਕਾਸ਼ ਵਿੱਚ ਚੜ੍ਹਦਾ ਹੈ, ਕਦੇ ਪਤਾਲ ਵਿੱਚ ਡਿੱਗਦਾ ਹੈ। ਜਦੋਂ ਕੁਝ ਥੋੜ੍ਹਾ ਜਿਹਾ ਸੁੱਖ ਸਹੂਲਤਾਂ ਜਿਹੀਆਂ ਵੱਧ ਹੋ ਜਾਂਦੀਆਂ, ਉਦੋਂ ਤਾਂ ਅਸਮਾਨ ਨੂੰ ਛੂਹਣ ਲੱਗ ਜਾਂਦਾ ਵੀ ਮੇਰੇ ਵਰਗਾ ਕਿਹੜਾ, ਆਪਾਂ ਨਹੀਂ ਕਿਸੇ ਦੇ ਲੈਣ ਦੇ। ਜਦੋਂ ਕੋਈ ਬਿਮਾਰੀ ਠਮਾਰੀ ਘੇਰ ਲੈਂਦੀ ਆ, ਪੈਸਾ ਧੇਲਾ ਵੀ ਮੁੱਕ ਜਾਂਦਾ, ਉਦੋਂ ਫਿਰ ਥੱਲੇ ਨੂੰ ਗਿਰਦਾ ਵੀ ਬਸ ਆਪਣੇ ਜਿੰਨਾ ਤਾਂ ਕੋਈ ਦੁਖੀ ਨਹੀਂ ਹੈ, ਆਪਣੀ ਕਾਹਦੀ ਜ਼ਿੰਦਗੀ ਆ। ਇਹ ਪ੍ਰੈਕਟੀਕਲ ਆ ਜੀ ਮੇਰਾ, ਮੈਂ ਦੇਖਦਾ ਇਹ।
ਸਾਰੇ ਹੀ ਦੇਖਦੇ ਹਾਂ ਆਪਾਂ, ਆਪਣੇ ਆਪ 'ਤੇ ਹੀ ਲਾ ਕੇ ਦੇਖ ਲਈਏ ਵੀ ਜਦੋਂ ਚਾਰ ਪੈਸੇ ਚੰਗੇ ਆ ਗਏ, ਕਮਾਈ ਚੰਗੀ ਹੋ ਗਈ ਕਿਸੇ ਮਹੀਨੇ ਦੀ, ਦੇਣ ਲੈਣ ਦਾ ਸਿਸਟਮ ਸਹੀ ਹੋ ਗਿਆ, ਤਾਂ ਬੜਾ ਆਕਾਸ਼ ਨੂੰ ਮਾਰਦਾ ਹੱਥ ਵੀ ਆਪਾਂ ਤਾਂ ਆਹ ਵੀ ਕਰ ਲੈਣਾ, ਉਹ ਵੀ ਕਰ ਲੈਣਾ। ਜਿਸ ਮਹੀਨੇ ਕੁਛ ਮੰਦਾ ਰਹਿ ਜੇ ਕੰਮ, ਦੁੱਧ ਦੱਧ ਦੇ ਵੀ ਪੈਸੇ ਦੇਣ ਵਾਲੇ ਰਹਿ ਜਾਣ ਤੇ ਫਿਰ ਉਦੋਂ ਪਤਾਲ 'ਚ ਨੂੰ ਡਿੱਗਦਾ। ਜੇ ਤੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇ, ਮਹਾਰਾਜ ਕਹਿੰਦੇ ਸਦਾ ਸਦਾ ਹੀ ਚੜ੍ਹਦੀ ਕਲਾ 'ਚ ਰਹੇਗਾ, ਨਾ ਆਏ ਦੀ ਨਾ ਗਏ ਦੀ। ਫਿਰ ਤੇਰਾ ਠੀਕ ਆ ਸਿਸਟਮ ਤਾਂ ਘਰ ਦਾ ਚਲਾਉਣਾ ਹੀ ਆ ਮਨੁੱਖ ਨੇ, ਲੈਣ ਦੇਣ ਕਰਨਾ ਹੀ ਆ, ਠੀਕ ਆ ਜੀ। ਤੇ ਇਉਂ ਨਹੀਂ ਫਿਰ ਢਹਿੰਦੀ ਕਲਾ 'ਚ ਨਹੀਂ ਜਾਊਗਾ ਕਿਤੇ ਪਤਾਲ ਵੱਲ ਨੂੰ ਤੇ ਕਿਤੇ ਆਕਾਸ਼ ਵੱਲ ਨੂੰ, ਫਿਰ ਇੱਕ ਥਾਂ ਫਿਰ ਟਿਕ ਜਾਏਗਾ ਮਨ। ਅੱਗੇ ਮਹਾਰਾਜ ਸਮਝਾਉਣਗੇ, ਗੁਰਮਤਿ ਨਾਮ ਨ ਵਿਸਰੇ ਸਹਜੇ ਪਤ ਪਾਈਏ। ਮਹਾਰਾਜ ਕਹਿੰਦੇ ਜੇ ਜੀਵ ਜੇ ਗੁਰੂ ਦੀ ਮੱਤ ਲੈ ਕੇ ਕਦੇ ਪਰਮਾਤਮਾ ਦਾ ਨਾਮ ਨਾ ਭੁੱਲੇ ਤਾਂ ਨਾਮ ਦੀ ਬਰਕਤ ਨਾਲ ਅਡੋਲ ਅਵਸਥਾ ਵਿੱਚ ਟਿਕ ਕੇ ਪ੍ਰਭੂ ਦੇ ਦਰ 'ਤੇ ਇੱਜ਼ਤ ਪ੍ਰਾਪਤ ਕਰ ਲਈਦੀ ਹੈ। ਆਹੀ ਇਨਸਾਨ ਨੂੰ ਚਾਹੀਦਾ। ਜੇ ਸੰਸਾਰ 'ਤੇ ਆਇਆ ਵੀ ਕਮਲਿਆ ਤੇ ਇੱਥੋਂ ਬਦਨਾਮੀ ਖੱਟ ਕੇ ਹੀ ਚਲਿਆ ਗਿਆ, ਕੱਖ ਨਹੀਂ ਲੈ ਕੇ ਗਿਆ, ਕਿ ਕੀ ਫਾਇਦਾ ਜੀਵਨ, ਮਨੁੱਖੇ ਜੀਵਨ ਜੀਣ ਦਾ। ਪਰ ਤੂੰ ਆਪਦੇ ਅੰਦਰੋਂ ਸੱਚਾ ਸੁੱਚਾ ਹੋਵੇਂ, ਗੁਰੂ ਨੂੰ ਪਤਾ ਹੋਵੇ ਵੀ ਤੂੰ ਸੱਚਾ ਸੁੱਚਾ। ਦੁਨੀਆ ਤਾਂ ਬਥੇਰੀਆਂ ਤੋਹਮਤਾਂ ਲਾਉਂਦੀ ਹੁੰਦੀ ਆ, ਪਰ ਜੇ ਭਲੇ ਦੇ ਕੰਮ ਕਰਦਾ, ਨੇਕ ਇਨਸਾਨ ਆ, ਨੇਕੀ ਆ, ਤਾਂ ਉਹਦੇ ਭਾਈ ਸੰਸਾਰ ਵੀ ਜਗਤ ਵੀ ਉਹਦੇ ਗੁਣ ਗਾਉਂਦਾ ਵੀ ਵਧੀਆ ਬੰਦਾ ਸੀ। ਆ ਦੇਖਦੇ ਆ ਨਾ ਕਈ ਵਾਰੀ ਆਪਾਂ ਜਦੋਂ ਸਸਕਾਰ 'ਤੇ ਜਾਂਦੇ ਹਾਂ ਇਨਸਾਨ ਦੇ, ਤੇ ਵਿੱਚ ਗੱਲਾਂ ਕਰਨ ਵਾਲੇ ਸਾਰੇ ਹੀ ਹੁੰਦੇ ਨੇ। ਕਈ ਤਾਂ ਕਹਿੰਦੇ ਹੁੰਦੇ ਬੜਾ ਚੰਗਾ ਸੀ ਯਾਰ, ਜਿਨ੍ਹਾਂ ਨੇ ਉਹਦਾ ਮੜੱਪਣ ਨਹੀਂ ਦੇਖਿਆ। ਜਿਨ੍ਹਾਂ ਨੇ ਦੇਖਿਆ ਹੁੰਦਾ ਉਹ ਕਹਿੰਦੇ ਲੈ ਕੇ ਇਸੇ ਸੀ, ਇਸੇ ਤਰ੍ਹਾਂ ਹੀ ਜਾਣਾ ਸੀ ਇਹਨੇ, ਠੀਕ ਹੈ। ਪਰ ਉਹ ਕੋਈ ਕੋਈ ਹੁੰਦਾ ਰੱਬ ਦਾ ਪਿਆਰਾ ਜਿਹਦੀ ਸਾਰੀ ਜਗਤ ਉਸਤਤ ਕਰਦਾ ਹੈ। ਬਥੇਰੇ ਆਏ ਗੁਰੂ ਦੀ ਕਿਰਪਾ ਨਾਲ ਸੰਸਾਰ 'ਤੇ, ਬੜੀ ਇੱਜ਼ਤ ਖੱਟ ਕੇ ਗਏ ਗੁਰੂ ਦੇ ਚਰਨਾਂ ਨਾਲ ਲੱਗ ਕੇ। ਅੱਗੇ ਮਹਾਰਾਜ ਕਹਿੰਦੇ ਨੇ, ਅੰਤਰ ਸ਼ਬਦ ਨਿਧਾਨ ਹੈ ਮਿਲ ਆਪ ਗਵਾਈਏ। ਜਿਸ ਮਨੁੱਖ ਦੇ ਹਿਰਦੇ ਵਿੱਚ ਗੁਰੂ ਦਾ ਸ਼ਬਦ ਰੂਪ ਖਜ਼ਾਨਾ ਹੈਗਾ, ਉਹ ਪ੍ਰਭੂ ਨੂੰ ਮਿਲ ਪੈਂਦਾ ਹੈ। ਪ੍ਰਭੂ ਨੂੰ ਮਿਲ ਕੇ ਆਪਾ ਭਾਵ ਗਵਾ ਸਕੀਦਾ ਹੈ। ਆਪਣੀ ਮੈਂ ਮੈਂ ਛੱਡ ਦਿੰਦਾ ਇਨਸਾਨ, ਹੰਕਾਰੀ ਹੋ ਕੇ ਫਰਾਟੇ ਨਹੀਂ ਮਾਰਦਾ। ਅੱਗੇ ਮਹਾਰਾਜ ਸਮਝਾਉਂਦੇ ਨੇ, ਨਦਰ ਕਰੇ ਪ੍ਰਭ ਆਪਣੀ ਗੁਣ ਅੰਕ ਸਮਾਵੇ। ਜਿਸ ਜੀਵ ਉੱਤੇ ਪ੍ਰਭੂ ਆਪਣੀ ਮਿਹਰ ਦੀ ਨਜ਼ਰ ਕਰਦਾ ਹੈ, ਉਸ ਨੂੰ ਆਪਣੇ ਗੁਣ ਬਖਸ਼ਦਾ ਹੈ ਤੇ ਗੁਣਾਂ ਦੀ ਬਰਕਤ ਨਾਲ ਉਹ ਪ੍ਰਭੂ ਦੇ ਅੰਕ ਵਿੱਚ ਲੀਨ ਹੋ ਜਾਂਦਾ ਹੈ।
ਨਾਨਕ ਮੇਲ ਨ ਚੂਕੀ ਲਾਹਾ ਸੱਚ ਪਾਵੇ। ਮਹਾਰਾਜ ਕਹਿੰਦੇ ਨਾ, ਚੂਕੀ ਦਾ ਮਤਲਬ ਹੁੰਦਾ ਨਹੀਂ ਮੁੱਕਦਾ, ਵੀ ਉਹ ਮੁੱਕਣ ਵਾਲਾ ਖਜ਼ਾਨਾ ਨਹੀਂ। ਮਹਾਰਾਜ ਸਮਝਾਉਂਦੇ ਨੇ, ਹੇ ਨਾਨਕ, ਉਸ ਜੀਵ ਦਾ ਪ੍ਰਮਾਤਮਾ ਨਾਲ ਬਣਿਆ ਮਿਲਾਪ ਕਦੇ ਟੁੱਟਦਾ ਨਹੀਂ। ਉਹ ਜੀਵ ਪ੍ਰਭੂ ਦੀ ਸਿਫਤ ਸਲਾਹ ਦਾ ਲਾਭ ਖੱਟ ਲੈਂਦਾ ਹੈ। ਇਹ ਹੁਣ ਭਾਈ ਆਪਾਂ ਦੇਖੀਏ ਵੀ ਗੁਰੂ ਦੀ ਗੱਲ ਰੋਜ਼ ਸੁਣਦੇ ਹਾਂ ਆਪਾਂ। ਕਈ ਵਾਰੀ ਮੇਰੇ ਵਰਗੇ ਸੁਣਨ ਵਾਲੇ ਤੇ ਸੁਣਾਉਣ ਵਾਲੇ ਵੀ ਨਹੀਂ ਮੰਨਦੇ ਗੁਰੂ ਦੀ ਗੱਲ। ਤੇ ਗੁਰਬਾਣੀ 'ਚ ਕੀ ਲਿਖਿਆ? ਅਵਰ ਉਪਦੇਸੇ ਆਪ ਨਾ ਕਮਾਵੇ, ਵੀ ਦੂਜਿਆਂ ਨੂੰ ਤਾਂ ਸਿੱਖਿਆ ਦਿੰਦਾ ਤੇ ਆਪ ਉਸ ਰਸਤੇ ਤੇ ਨਹੀਂ ਚੱਲਦਾ ਗੁਰੂ ਦੇ ਦੱਸੇ ਹੋਏ ਤੇ। ਗੁਰੂ ਦੀਆਂ ਗੱਲਾਂ ਲੋਕਾਂ ਨੂੰ ਤਾਂ ਸੁਣਾਉਂਦਾ ਤੇ ਆਪ ਗੁਰੂ ਦੀ ਗੱਲ ਨਹੀਂ ਮੰਨਦਾ। ਫਿਰ ਉਹਦੇ ਵਿੱਚ ਪਤਾ ਕੀ ਕਿਹਾ ਮਹਾਰਾਜ ਨੇ? ਅਵਰ ਉਪਦੇਸੇ, ਵੀ ਦੂਜਿਆਂ ਨੂੰ ਤਾਂ ਸਮਝਾਉਂਦਾ, ਆਪ ਨਾ ਕਮਾਵੇ, ਆਪ ਗੁਰੂ ਦੇ ਬਚਨ ਕਮਾਉਂਦਾ ਨਹੀਂ, ਫਿਰ ਮਰੇ ਜਨਮੇ ਫਿਰ ਆਵੇ ਜਾਵੇ। ਮਹਾਰਾਜ ਕਹਿੰਦੇ ਫਿਰ ਉਹ ਵੀ ਮਰਨ ਜੰਮਣ ਦੇ ਗੇੜ ਵਿੱਚ ਪਿਆ ਹੀ ਰਹਿੰਦਾ। ਗੁਰੂ ਦੀਆਂ ਗੱਲਾਂ ਦੂਜਿਆਂ ਨੂੰ ਸੁਣਾਉਣ ਵਾਲਾ ਤੇ ਆਪ ਮੇਰੇ ਵਰਗਾ ਨਾ ਮੰਨੇ, ਫਿਰ ਇਹ ਵੀ ਮਰਨ ਜੰਮਣ ਦੇ ਗੇੜ ਵਿੱਚ ਹੀ ਫਸਿਆ ਰਹੇਗਾ। ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ, ਗਉੜੀ ਮਹੱਲਾ ਪਹਿਲਾ। ਗੁਰ ਪ੍ਰਸਾਦੀ ਬੂਝ ਲੈ ਤੋ ਹੋਏ ਨਿਬੇਰਾ। ਮਹਾਰਾਜ ਕਹਿੰਦੇ, ਹੇ ਭਾਈ, ਮਾਇਆ ਦੇ ਪ੍ਰਭਾਵ ਤੋਂ ਪੈਦਾ ਹੋਏ ਆਤਮਿਕ ਹਨੇਰੇ ਵਿੱਚੋਂ ਤੇਰੀ ਖਲਾਸੀ ਤਾਂ ਹੋਏਗੀ, ਪਰ ਹੋਏਗੀ ਕਦੋਂ? ਘਰ ਘਰ ਨਾਮ ਨਿਰੰਜਨ ਸੋ ਠਾਕੁਰ ਮੇਰਾ। ਮਹਾਰਾਜ ਕਹਿੰਦੇ, ਜੇ ਤੂੰ ਗੁਰੂ ਦੀ ਕਿਰਪਾ ਨਾਲ ਇਹ ਗੱਲ ਸਮਝ ਲਏ ਕਿ ਮਾਇਆ ਰਹਿਤ ਪ੍ਰਭੂ ਦਾ ਨਾਮ ਹਰੇਕ ਹਿਰਦੇ ਘਰ ਵਿੱਚ ਵਸਦਾ ਹੈ ਤੇ ਉਹੀ ਨਿਰੰਜਨ ਮੇਰਾ ਵੀ ਪਾਲਣਹਾਰ ਮਾਲਕ ਹੈ। ਪਰ ਅਸੀਂ ਸਮਝਦੇ ਹੀ ਨਹੀਂ, ਮੰਨੀ ਹੀ ਨਹੀਂ, ਅਸੀਂ ਤਾਂ ਗੁਰੂ ਨੂੰ ਮੰਨਿਆ ਹੀ ਨਹੀਂ ਕਦੇ ਨਾ। ਅਸੀਂ ਤਾਂ ਮੱਥਾ ਟੇਕਣ ਤੇ ਡਿਪੈਂਡ ਆ ਵੀ ਬਸ ਗੁਰੂ ਨੂੰ ਮੱਥਾ ਟੇਕ ਲਿਆ, ਦੋ ਪਤਾਸੇ ਲਏ ਤੇ ਚਲੋ ਵੀ ਘਰ ਨੂੰ। ਗੁਰੂ ਦੀ ਗੱਲ ਤਾਂ ਮੰਨ ਕੇ ਰਾਜੀ ਨਹੀਂ। ਉੱਦਾਂ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਸਾਰੇ ਮੰਨਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਇੱਕ ਵੀ ਨਹੀਂ ਮੰਨਣੀ, ਵੀ ਸਤਿਗੁਰੂ ਜਿੱਥੋਂ ਰੋਕਦੇ ਉੱਥੋਂ ਰੁਕਣਾ, ਜਿੱਧਰ ਨੂੰ ਕਹਿੰਦੇ ਨੇ ਉੱਧਰ ਨੂੰ ਜਾਣਾ। ਮਹਾਰਾਜ ਕਹਿੰਦੇ, ਘਰ ਘਰ ਨਾਮ ਨਿਰੰਜਨ ਸੋ ਠਾਕੁਰ ਮੇਰਾ। ਜੇ ਤੂੰ ਗੁਰੂ ਦੀ ਕਿਰਪਾ ਨਾਲ ਇਹ ਗੱਲ ਸਮਝ ਲਏ ਕਿ ਮਾਇਆ ਰਹਿਤ ਪ੍ਰਭੂ ਦਾ ਨਾਮ ਹਰੇਕ ਹਿਰਦੇ ਘਰ ਵਿੱਚ ਵਸਦਾ ਹੈ ਤੇ ਉਹੀ ਨਿਰੰਜਨ ਮੇਰਾ ਵੀ ਪਾਲਣਹਾਰ ਮਾਲਕ ਹੈ, ਫੇਰ ਕੁਛ ਤੇਰਾ ਭਾਈ ਭਲਾ ਹੋ ਸਕਦਾ ਮਨੁੱਖੇ ਜਨਮ ਦਾ। ਮਨੁੱਖਾ ਜਨਮ ਲੇਖੇ ਵਿੱਚ ਲੱਗ ਸਕਦਾ ਜਿਹੜਾ ਬਚਦਾ ਰਹਿੰਦਾ। ਜਿਹੜਾ ਗੁਆਚ ਗਿਆ, ਗੁਆਚ ਗਿਆ। ਹੁਣ ਉਹਦਾ ਤਾਂ ਪਛਤਾਵਾ ਕਰਿਆ ਕੁਛ ਨਹੀਂ ਬਣਦਾ। ਠੀਕ ਆ ਜੀ। ਜੇ ਅੱਜ ਹੀ ਤੂੰ ਸਮਝ ਜਾਏ, ਗੁਰੂ ਦੀ ਗੱਲ ਸਮਝ ਕੇ ਅੱਜ ਹੀ ਤੂੰ ਗੁਰੂ ਦੇ ਕਹਿਣੇ ਮੁਤਾਬਕ ਹੋ ਜਾਏ, ਤਾਂ ਤੇਰਾ ਬਚਦਾ ਜੀਵਨ ਲੇਖੇ ਲੱਗ ਜਾਏਗਾ। ਬਿਨ ਗੁਰ ਸ਼ਬਦ ਨ ਛੂਟੀਏ, ਦੇਖੋ ਵਿਚਾਰਾ।
ਦੇਖੋ, ਮਹਾਰਾਜ ਕਹਿੰਦੇ ਨੇ, ਮਾਇਆ ਦੇ ਮੋਹ ਨੇ ਜੀਵਾਂ ਦੀਆਂ ਆਤਮਿਕ ਅੱਖਾਂ ਅੱਗੇ ਹਨੇਰਾ ਖੜ੍ਹਾ ਕਰ ਦਿੱਤਾ। ਵਾਹਿਗੁਰੂ। ਮਾਇਆ ਦੇ ਮੋਹ ਨੇ ਜੀਵਾਂ ਦੀਆਂ ਆਤਮਿਕ ਅੱਖਾਂ ਅੱਗੇ ਹਨੇਰਾ ਖੜ੍ਹਾ ਕਰ ਦਿੱਤਾ ਹੈ। ਹੇ ਭਾਈ, ਵਿਚਾਰ ਕੇ ਵੇਖ ਲਵੋ, ਗੁਰੂ ਦੇ ਸ਼ਬਦ ਤੋਂ ਬਿਨਾਂ ਇਸ ਆਤਮਿਕ ਹਨੇਰੇ ਤੋਂ ਖਲਾਸੀ ਨਹੀਂ ਹੋ ਸਕਦੀ। ਹੁਣ ਨਹੀਂ ਮੰਨਣੀ ਭਾਈ, ਨਾ ਮੰਨ। ਜਿਹੜਾ ਹੁਣ ਮੰਨਤਾਂ ਮੰਨਤਾਵਾਂ ਕਰਦਾ, ਸਿੱਧੀ ਜਿਹੀ ਗੱਲ ਆਪਾਂ ਕਰਦੇ ਹਾਂ, ਜਿਹੜਾ ਮੰਨਤਾਂ ਮੰਨਤਾਵਾਂ ਕਰਦਾ, ਅਸੀਂ ਵੀ ਕਰਦੇ ਸੀ ਪਹਿਲਾਂ, ਹੁਣ ਨਹੀਂ ਕਰਦੇ। ਗੁਰੂ ਮਹਾਰਾਜ ਦੀ ਕਿਰਪਾ ਨਾਲ 2006-7 ਤੋਂ ਬਦਲਿਆ ਜੀਵਨ। ਜਿੰਨੀ ਸਾਡੇ ਘਰ ਵਿੱਚ ਕੋਈ ਮੰਨਤਾਂ ਮੰਨਤਾਵਾਂ ਸੀ, ਕੋਈ ਸੁੱਖਾਂ ਨਿਆਜ਼ਾਂ ਸੀ, ਜੋ ਵੀ ਮੰਨਤਾਂ ਮੰਨਤਾਵਾਂ ਕਰਦੇ, ਸਭ ਮਹਾਰਾਜ ਦੇ ਸ਼ਬਦ ਨੇ ਹੂੰਝ ਕੇ ਕੂੜੇ ਵਾਂਗੂ ਬਾਹਰ ਕੱਢਤਾ। ਜਿਵੇਂ ਬੀਬੀਆਂ ਕੂੜਾ ਕੱਢ ਕੇ, ਝਾੜੂ ਮਾਰ ਕੇ ਕੂੜਾ ਕੱਢ ਦਿੰਦੀਆਂ ਨਾ ਵਿਹੜੇ ਚੋਂ, ਐਂ ਨਿਕਲ ਗਿਆ। ਕੋਈ ਸਾਡੇ ਘਰ ਵਿੱਚ ਵਹਿਮ ਭਰਮ ਨਹੀਂ ਹੈ, ਕੋਈ ਪਖੰਡਵਾਦ ਨਹੀਂ ਹੈ। ਠੀਕ ਹੈ ਜੀ, ਕਿਸੇ ਕਿਸਮ ਦੀ ਕੋਈ ਮੰਨਤਾ ਮੰਨਤਾਵਾਂ ਨਹੀਂ। ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਮੰਨਦੇ ਹਾਂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਗੱਲ ਮੰਨਣ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਇਹ ਵੀ ਨਹੀਂ ਕਹਿੰਦਾ ਵੀ ਅਸੀਂ ਪੂਰੀ ਮੰਨਦੇ ਹਾਂ। ਬਹੁਤ ਸਾਰੀਆਂ ਮੰਨ ਲਈਆਂ ਸਤਿਗੁਰਾਂ ਦੀਆਂ ਵੀ ਮਹਾਰਾਜ ਕਹਿੰਦੇ ਦਰ ਦਰ ਤੇ ਨਾ ਜਾਣਾ ਭਾਈ, ਐਵੇਂ ਨਾ ਤੁਰਿਆ ਫਿਰ ਅਵਾਰਾ ਕੁੱਤੇ ਵਾਂਗੂ, ਉਹ ਵੀ ਗੱਲ ਸਮਝ ਲਈ। ਪੂਜਾ ਕੀਚੈ ਨਾਮ ਧਿਆਈਏ ਬਿਨ ਨਾਮੇ ਪੂਜ ਨਾ ਹੋਏ, ਇਹ ਵੀ ਗੱਲ ਸਮਝ ਲਈ ਵੀ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਹੀ ਇੱਕ ਪੂਜਾ ਹੈ, ਹੋਰ ਕੋਈ ਪੂਜਾ ਲੇਖੇ ਵਿੱਚ ਨਹੀਂ ਹੈ, ਇਹ ਵੀ ਮੰਨ ਲਈ। ਕਿਸੇ ਦਿਨ ਵਾਰ ਦਾ ਨਹੀਂ ਵਹਿਮ ਭਰਮ ਕੋਈ ਪਈ ਆ ਪੈਂਚਕਾਂ ਉਤਰ ਆਈਆਂ ਜੀ ਜਾਂ ਗੰਢ ਮੂਲ ਆ ਜੀ, ਅੱਜ ਸਾੜ੍ਹ ਸਤੀ ਆ ਜੀ, ਉਹ ਫਲਾਨੇ ਢਮਕੜੇ, ਸਾਰੇ ਵਹਿਮ ਭਰਮ ਕਰਮ ਕਾਂਡ ਸਾਰੇ ਸਾਡੇ ਘਰ ਦੇ ਵਿੱਚੋਂ ਖਤਮ ਕਰਤੇ ਗੁਰਬਾਣੀ ਨੇ, ਕਿਉਂਕਿ ਗੁਰੂ ਦੀ ਗੱਲ ਮੰਨੀ ਆ। 100% ਨਹੀਂ ਮੈਂ ਕਹਿੰਦਾ ਵੀ ਅਸੀਂ 100% ਮੰਨ ਲਈ, ਕੋਈ ਊਣਤਾਈਆਂ ਹੁੰਦੀਆਂ, ਮਨੁੱਖੀ ਮਨ ਆ, ਵਾਧ ਘਾਟ ਹੁੰਦੀ ਆ ਕੋਈ ਨਾ ਕੋਈ ਜੀਵਨ ਦੇ ਵਿੱਚ, ਪਰ ਬਹੁਤ ਸਾਰੀਆਂ ਸਤਿਗੁਰਾਂ ਦੀਆਂ ਗੱਲਾਂ ਮੰਨੀਆਂ ਨੇ। ਤਾਂ ਉਹ ਪਖੰਡਵਾਦ ਸਾਡੇ ਘਰ ਵਿੱਚੋਂ ਨਿਕਲਿਆ, ਵਹਿਮ ਭਰਮ ਕਰਮ ਕਾਂਡ ਨਿਕਲੇ ਨੇ ਸਾਡੇ ਘਰ ਵਿੱਚੋਂ। ਨਹੀਂ ਤਾਂ ਹੁਣ ਜੇ ਆਪਾਂ ਗੱਲ ਸੁਣਾਈਏ ਗੁਰੂ ਦੀ, ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਸੀ ਵੀ ਅਸੀਂ ਵੀ ਪਹਿਲਾਂ ਜਿੰਨਾ ਚਿਰ ਕਰਮਾਂ ਕਾਂਡਾਂ ਦੇ ਵਿੱਚੋਂ ਨਹੀਂ ਸੀ ਨਿਕਲੇ ਤੇ ਕੋਈ ਗੱਲ ਸੁਣਨੀ ਕਿਸੇ ਪ੍ਰਚਾਰਕ ਤੋਂ, ਪਹਿਲੀ ਤਾਂ ਗੱਲ ਸੁਣਨ ਦਾ ਸੁਭਾਅ ਹੀ ਨਹੀਂ ਸੀ। ਜੇ ਕਿਸੇ ਤੋਂ ਸੁਣ ਵੀ ਲੈਣੀ ਤਾਂ ਉਹ ਅਣਗੌਲੀ ਕਰ ਦੇਣੀ ਵੀ ਚੱਲ ਇਹ ਤਾਂ ਐਵੇਂ ਛੱਡੀ ਜਾਂਦੇ ਆਪਦੀਆਂ ਹੀ, ਸਭ ਕੁਛ ਹੀ ਚੱਲਦਾ। ਪਰ ਜਦੋਂ ਗੁਰਬਾਣੀ ਨੂੰ ਪੜ੍ਹਨਾ ਸੁਣਨਾ ਸਮਝਿਆ, ਫੇਰ ਪਤਾ ਲੱਗਾ ਵੀ ਇਹ ਸੱਚ ਹੈ। ਫਿਰ ਜਦੋਂ ਸਤਿਗੁਰਾਂ ਦੀ ਗੱਲ ਮੰਨੀ ਤੇ ਗੁਰੂ ਸ਼ਬਦ ਦੀ ਗੱਲ ਕਰੀਦੀ ਆ ਹੁਣ ਗੁਰਬਾਣੀ ਦੀ ਮਹਾਰਾਜ ਦੀ ਕਿਰਪਾ ਨਾਲ, ਤੇ ਗੁਰਬਾਣੀ ਦੇ ਗੁਰੂ ਦੇ ਚਰਨਾਂ ਵਿੱਚ ਹੀ ਆ ਕੇ ਅਰਦਾਸ ਬੇਨਤੀ ਕਰੀਦੀ ਆ। ਸੁੱਖ ਵੇਲੇ ਵੀ, ਕੋਈ ਦੁੱਖ ਤਕਲੀਫ ਆ ਤੇ ਉਦੋਂ ਵੀ। ਦਰ ਨਹੀਂ ਬਦਲੀਦੇ ਵੀ ਹੁਣ ਟਾਈਫਾਇਡ ਹੋ ਗਿਆ ਤਾਂ ਦਵਾਈ ਲੈਣ ਦੀ ਬਜਾਏ ਟਾਹਣੀਆਂ ਕਰਾ ਲਾ, ਲੱਸੀਆਂ ਕਰਾ ਲਾ, ਉਹ ਫਲਾਨੇ ਥਾਂ ਜਾ ਕੇ ਜਲ ਕਰਾ ਲਿਆ ਜੀ, ਢਮਕੜੇ ਥਾਂ, ਬਸ ਉਹ ਪਖੰਡ ਨਿਕਲ ਗਿਆ, ਵਹਿਮ ਭਰਮ ਨਿਕਲ ਗਏ ਘਰ ਚੋਂ।
ਜੇ ਗੁਰੂ ਦੀ ਗੱਲ ਮੰਨਦੇ ਆ ਤਾਂ, ਤੇ ਨਹੀਂ ਤਾਂ ਅਸੀਂ ਦੁਖੀ ਹੋ ਜਾਂਦੇ ਜੇ ਕੋਈ ਗੁਰੂ ਦੀ ਗੱਲ ਸੁਣਾਉਂਦਾ ਵੀ ਭਾਈ ਮੰਨਤਾ ਮੰਨਤਾਵਾਂ ਨਹੀਂ ਕਰਨੀ, ਅਗਲਾ ਔਖਾ ਹੋ ਜਾਂਦਾ, ਲੈ ਐਵੇਂ ਆਪਦੀਆਂ ਹੀ ਛੱਡੀ ਜਾਂਦਾ। ਆਪਦੀਆਂ ਨਹੀਂ ਛੱਡਦਾ ਜੀ ਕੋਈ ਵੀ ਭੈਣ ਭਰਾ ਪ੍ਰਚਾਰਕ ਜਿਹੜਾ ਗੁਰੂ ਦੀ ਗੱਲ ਸੁਣਾਉਂਦਾ, ਉਹ ਆਪਦੀਆਂ ਨਹੀਂ ਛੱਡਦਾ, ਉਹ ਗੁਰੂ ਦੀ ਗੱਲ ਕਰਦਾ। ਮੰਨਣੀ ਨਹੀਂ ਮੰਨਣੀ ਭਾਈ ਅਗਲੇ ਦੀ ਮਰਜ਼ੀ। ਸੋ ਮਹਾਰਾਜ ਕਹਿੰਦੇ ਨਾ, ਬਿਨ ਗੁਰ ਸ਼ਬਦ ਨ ਛੂਟੀਏ ਦੇਖੋ ਵਿਚਾਰਾ। ਮਹਾਰਾਜ ਕਹਿੰਦੇ ਵਿਚਾਰ ਕਰਕੇ ਦੇਖ ਲੈ ਭਾਈ, ਬਿਨਾਂ ਗੁਰੂ ਦੇ ਸ਼ਬਦ ਤੋਂ ਨਹੀਂ ਤੇਰਾ ਛੁਟਕਾਰਾ ਹੋਣਾ। ਤੇ ਮੇਰਾ ਪ੍ਰੈਕਟੀਕਲ ਵੀ ਆ ਜਿਹੜਾ ਮੈਂ ਹੁਣ ਤੁਹਾਨੂੰ ਦੱਸਤਾ ਭਾਈ, ਵੀ ਇਹ ਪ੍ਰੈਕਟੀਕਲ ਆ। ਗੁਰੂ ਦੇ ਸ਼ਬਦ ਨਾਲ ਜੁੜੇ, ਗੁਰੂ ਦੀ ਸ਼ਬਦ ਦੀ ਗੱਲ ਮੰਨੀ ਗੁਰਬਾਣੀ ਦੀ, ਤਾਂ ਉੱਥੋਂ ਛੁਟਕਾਰਾ ਹੋ ਗਿਆ। ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਤੋਂ ਛੁਟਕਾਰਾ ਹੋ ਗਿਆ। ਸੌਖਾ ਜੀਵਨ, ਸਦਾ ਚੜ੍ਹਦੀ ਕਲਾ 'ਚ। ਹੁਣ ਡੋਲਦੇ ਵਾਂਗੂ ਕਿਤੇ ਪਤਾਲ 'ਚ ਤੇ ਕਿਤੇ ਆਕਾਸ਼ ਵੱਲ ਨੂੰ ਨਹੀਂ ਜਾਂਦਾ ਆਉਂਦਾ। ਆਉਣਾ ਜਾਣਾ ਮੁੱਕ ਗਿਆ, ਕਹਿਣ ਦਾ ਭਾਵ ਆ। ਕਿੱਥੋਂ ਆਉਣਾ ਜਾਣਾ ਮੁੱਕ ਗਿਆ? ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ 'ਚੋਂ। ਮਨ ਟਿਕਾਉ ਵਿੱਚ ਆ, ਅਰਦਾਸ ਬੇਨਤੀ ਗੁਰੂ ਦੇ ਚਰਨਾਂ ਵਿੱਚ ਆ। ਸਤਿਗੁਰਾਂ ਨੇ ਕਿਰਪਾ ਕੀਤੀ ਆ, 15-20 ਮਿੰਟ ਦੀ ਸੇਵਾ ਬਖਸ਼ੀ ਆ, ਆਉਂਦੇ ਆ, ਸੇਵਾ ਬਖਸ਼ੀ ਹੋਈ ਕਰ ਲੈਂਦੇ ਆ ਤੇ ਆਪਦੀ ਕਿਰਤ ਕਮਾਈ ਕਰਦੇ ਆ। ਸੱਚਾ ਸੁੱਚਾ ਕਾਰੋਬਾਰ ਹੈ ਗੁਰੂ ਮਹਾਰਾਜ ਦੀ ਕਿਰਪਾ ਸਦਕਾ। ਉਹ ਆਪਣੇ ਦੇਸ਼ ਦੇ ਕਾਨੂੰਨ ਮੁਤਾਬਕ ਵੀ ਸੱਚਾ ਹੈ ਤੇ ਗੁਰੂ ਨੂੰ ਤਾਂ ਪਤਾ ਹੀ ਆ ਵੀ ਕਿੰਨਾ ਕੁ ਸੱਚਾ ਸੁੱਚਾ। ਠੀਕ ਆ ਜੀ, ਉਹ ਤਾਂ ਗੁਰੂ ਜਾਣਦਾ। ਦੂਜੇ ਤਾਂ ਕਹਿੰਦੇ ਹੀ ਹੁੰਦੇ, ਐਵੇਂ ਤਾਂ ਨਹੀਂ ਕਾਰਾਂ ਆ ਗਈਆਂ, ਐਵੇਂ ਤਾਂ ਨਹੀਂ ਉਹ ਆ ਗਿਆ। ਆ ਸਾਡੇ ਹੁਣ ਪਿੱਛੇ ਜਿਹੇ ਝਗੜਾ ਜਿਹਾ ਹੋ ਕੇ ਹਟਿਆ ਇੱਕ, ਉਹ ਕੰਮ ਤਾਂ ਸੀਗਾ ਆਪਦੇ ਦਾ, ਪਾ ਤਾਂ ਸਾਡੇ ਵਾਲੇ ਤੇ, ਤੇ ਉਲਟਾ ਜਾ ਕੇ ਆ ਏਸੀ ਐਵੇਂ ਤਾਂ ਨਹੀਂ ਲੱਗ ਗਏ, ਚੋਰੀਆਂ ਦੇ ਨਾਲ ਲੱਗੇ ਆ। ਐਵੇਂ ਨਹੀਂ ਆਹ ਬਣ ਗਿਆ, ਉਹ ਬਣ ਗਿਆ। ਉਹ ਨਹੀਂ ਦੇਖਣਾ ਵੀ ਬੰਦੇ ਜਿਹੜੇ ਦੋ ਜਾਣੇ ਤਿੰਨ ਜਾਣੇ ਕੰਮ ਕਰਦੇ, ਉਹ ਆਥਣ ਨੂੰ ਰੋਟੀ ਦਾ ਫਿਕਰ ਤਾਂ ਨਹੀਂ ਹੁੰਦਾ ਉਹਨਾਂ ਨੂੰ, ਕਿਸ਼ਤ ਦੇਣ ਦਾ ਫਿਕਰ ਹੁੰਦਾ ਵੀ ਫਲਾਨੀ ਕਿਸ਼ਤ ਦੇਣੀ ਆ। ਉਹ ਪਾ ਤਾਂ ਸਾਡੇ ਵਾਲੇ ਤੇ, ਸੱਤੇ ਦੇ ਮੁੰਡੇ ਤੇ ਪਾ ਤਾਂ, ਕੀਤਾ ਆਪਦੇ ਨੇ। ਉਹ ਵਿਚਾਰਾ ਕੁੱਟ ਤੋਂ ਡਰਦਾ ਮੰਨ ਗਿਆ ਵੀ ਹਾਂ ਕੋਈ ਨਾ, ਵੀ ਮੇਰੇ ਕੁੱਟ ਨਾ ਪੈ ਜਾਏ ਕਿਤੇ ਪੁਲਿਸ।